ਕੱਪੜੇ ਕਿੰਨੇ ਕੁ ਪਾ ਲਏ?
ਕੱਪੜਾ ਦੋ ਚਾਰ ਸੂਟ ਹੀ ਪਾਏ ਨੀ ਪੁੱਤ।
ਚੱਲ ਕੋਈ ਨੀ, ਕੈ ਦਿਨ ਲਾ ਕੇ ਆਵੇਂਗੀ?
ਮੈਂ 4-5 ਦਿਨ ਹੀ ਲਾ ਕੇ ਆਉਂਗੀ।
ਚੱਲ ਕੋਈ ਨੀ।
ਹੋਰ ਮੈਨੂੰ ਕੰਮ ਸੀ ਨਾ, ਸਿਆਣੀ ਬਣ ਕੇ ਰਹੋ ਤੁਸੀਂ, ਆ ਗੁਆਂਢਣ ਮੰਗਣ ਨਾ ਲੱਗੀਆਂ ਦੋਨੇ ਭੈਣ।
ਨਾ ਨਾ, ਕੋਈ ਨੀ ਬੇਬੇ।
ਹੋਰ ਵਧੀਆ ਬਣ ਕੇ ਰਹੋ, ਚੰਗਾ।
ਨਾ ਨਾ, ਕੋਈ ਨੀ ਬੇਬੇ।
ਹੋਰ ਮੈਂ
ਤੇਰੇ ਕੱਪੜੇ ਤਾਂ ਚੱਜ ਦੇ ਪਾ ਲੈਂਦੀ।
ਚਲ ਕੋਈ ਨਾ ਪੁੱਤ, ਮੈਂ ਪਿੰਡ ਹੀ ਜਾਣਾ ਹੈ। ਚੰਗਾ ਪੁੱਤ।
ਠੀਕ ਹੈ ਬੇਬੇ।
ਚੰਗਾ।
ਚੱਲ ਲੈ, ਵਿਚਾਰੀ ਜਾ ਆਊਗੀ 2 ਦਿਨ, ਕੁਛ ਨੀ ਹੁੰਦਾ। ਮਸਾਂ ਉਹੀ ਗੱਲ, ਪਹਿਲਾਂ ਤਾਂ ਹੁਣ ਕੱਲੀ ਜਣੀ ਸੀ ਤਾਂ ਨੀ ਜਾਂਦੀ ਆ, ਹੁਣ ਅਗਲਾ ਕਹੂ ਦੋ ਹੋ ਗਈਆਂ ਤਾਂ ਵੀ ਨੀ ਆਉਣ ਦਿੰਦੇ। ਜਾ ਆਉਂਦੇ, 4 ਦਿਨ ਲਾ ਆਊਗੀ, ਨਾਲੇ ਮਾਸੀ ਦਾ ਪਤਾ ਲੈ ਆਊਗੀ। ਉਹ ਵੀ ਕੀ ਕਰੇ ਵਿਚਾਰੀ, ਕਿਧਰੇ ਨੀ ਨਿਕਲਦੀ ਹੈਗੀ, ਭੈਣ ਭਾਈ ਕੋਲ ਤਾਂ ਜਾਣਾ ਹੀ ਹੈਗਾ, ਉਹਨੇ ਨਾਲ ਪਾਸਾ ਥੱਲੇ ਜਾਂਦਾ ਗਾ। ਹੁਣ ਉਹ ਕਹਿ ਦਿੰਦੇ ਨੇ ਵੀ ਸਾਡੀ ਕੁੜੀ ਨੂੰ ਜਮੀ ਨੀ ਤੋਰਦੇ ਹੈਗੇ, ਭਾਈ ਗੱਲ ਤਾਂ ਨੀ ਵੇਚੀ ਹੋਈ ਹੈਗੀ। ਚੱਲ ਜਾ ਆਉਣਗੇ, ਕੰਮ ਤਾਂ ਆਪੀ ਬਣਦੇ ਰਹਿਣਗੇ, ਕੰਮ ਤਾਂ ਮਰਿਆਂ ਦੇ ਨਿਬੜਦੇ ਨੇ, ਜਿਉਂਦਿਆਂ ਦੇ ਕੰਮ ਤਾਂ ਨਿਬੜਦੇ ਨੀ ਹੈਗੇ, ਕਿੰਨੀ ਮਰਜ਼ੀ ਤਮਾ ਕਰੀ ਚੱਲ, ਇੱਥੇ ਤਾਂ ਆਹੀ ਹਾਲ ਹੀਲਾ ਰਹਿੰਦਾ ਗਾ। ਓਹੋ ਮੁੰਡੋ, ਉਹ ਤਾਂ ਬਈ ਕੂੜਾ ਆ ਹੀ ਜਾਂਦਾ ਗਾ, ਤੂੰ ਕਾਹਨੂੰ ਹੁਣ ਸੰਭਰ ਲੈਣਾ, ਫੇਰ ਸੰਭਰ ਲਾਂਗੇ।
ਓਹੋ ਦੀਦੀ, ਤੁਹਾਨੂੰ ਤਾਂ ਪਤਾ ਮੈਨੂੰ ਤਾਂ ਅਲਕਤ ਜੀ ਆਈ ਜਾਂਦੀ ਸੀ ਸਵੇਰੇ, ਨਾਲ ਮੈਂ ਸੁੰਬਰਿਆ ਸੀ, ਇੰਨੀ ਨੇਰੀ ਆਈ ਆ ਦੁਬਾਰੇ ਮੈਨੂੰ ਆਏ ਸੀ ਚੱਲ ਵੀ ਹਨਾ ਸੋਹਣਾ ਲੱਗਦਾ ਚੁੱਲ੍ਹਾ ਚੌਂਕਾ।
ਚੱਲ ਸੋਹਣਾ ਤਾਂ ਲੱਗਦਾ ਗਾ, ਆਪਾਂ ਮੋਟਰ ਛੱਡ ਲਾਂਗੇ, ਮਾੜਾ ਮਾੜਾ ਛਿੜਕ ਕੇ ਪਾਣੀ ਨਾਲ ਫੇਰ ਸੰਭਰ ਦਾਂਗੇ। ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਮੈਨੂੰ ਦਵਾਈ ਦਵਾ ਲਿਆਉਂਦੀ।
ਦਵਾਈ? ਵੀਰ ਜੀ ਕੀ ਕਰਦੇ ਆ?
ਉਹ ਪਤਾ ਨੀ, ਮੈਂ ਤਾਂ ਦੇਖੇ ਨੀ, ਲੱਗਦਾ ਸ਼ਾਇਦ ਪਤਾ ਨੀ ਅੰਦਰ ਬੈਠਾ, ਪਤਾ ਨੀ ਬਈ ਬਾਹਰੇ ਵਗ ਗਿਆ।
ਅੱਛਾ, ਉਹ ਮੈਨੂੰ ਲੱਗਦਾ ਵੀਰ ਜੀ ਦਾ ਫੋਨ ਆਇਆ ਵਾ ਸੀਗਾ, ਜਾਣ ਦੀਆਂ ਗੱਲਾਂ ਕਰਦੇ ਸੀ, ਕਿਤੇ ਜਾਣਾ ਵੀਰ ਜੀ ਨੇ ਹੁਣ?
ਮੈਨੂੰ ਤਾਂ ਪਤਾ ਨੀ, ਜਾਣਾ ਹੋਊਗਾ, ਤੈਨੂੰ ਪਤਾ ਗਾ ਇਹਨਾਂ ਦਾ ਤਾਂ ਕੰਮ ਧੰਦਾ ਹੁੰਦੇ ਆ ਨਾ ਏਜੰਸੀ ਵਾਲਿਆਂ ਦਾ ਤਾਂ।
ਹਾਂ, ਉਹ ਤਾਂ ਗੱਲ ਹੈਗੀ ਆ। ਤੁਸੀਂ ਐਂ ਕਰੋ, ਇੱਕ ਵਾਰ ਨਾ ਵੀਰ ਜੀ ਨੂੰ ਪੁੱਛ ਲਓ, ਫਿਰ ਉਹਦੇ ਬਾਅਦ 'ਚ ਨਹੀਂ ਤਾਂ ਮੈਂ ਚਲੀ ਜਾਊਂਗੀ ਸਕੂਟਰੀ ਤੇ, ਤੁਹਾਨੂੰ ਲੈ ਜਾਊਂਗੀ, ਤੇ ਜੇ ਉਹਨੂੰ ਸਿਕੰਦਰ ਆ ਗਿਆ ਫਿਰ ਉਹ ਲੈ ਜਾਣਗੇ।
ਚੱਲ ਕੋਈ ਗੱਲ ਨੀ, ਮੈਂ ਪੁੱਛਦੀ ਆ ਜਾ ਕੇ, ਜੇ ਆਖੇ ਲੱਗ ਗਿਆ। ਇਹ ਤਾਂ ਮੈਨੂੰ ਐ ਲੱਗਦਾ ਪਿਆ ਰਹਿਣ ਦਾ, ਨੇਰੀ ਵਗੀ ਜਾਂਦੀ ਆ, ਉਹਨੇ ਹੀ ਫੇਰ ਇਕੱਠਾ ਹੋ ਜਾਊਗਾ।
ਚਲ ਕੋਈ ਨਾ, ਹੁਣ ਤਾਂ ਥੋੜਾ ਜਿਹਾ ਰਹਿੰਦਾ ਇਕੱਠਾ ਕਰਿਆ।
ਹੋਰ ਕੱਚੇ ਦਾ ਤਾਂ ਇਹੀ ਪੰਗਾ ਹੁੰਦਾ ਗਾ।
ਚੱਲ ਤੁਸੀਂ ਜਾਓ ਪਤਾ ਕਰ ਲਓ। ਉਹ ਚੱਲ ਆਇਆ ਨਾ, ਸੋਹਣਾ ਲੱਗਦਾ ਜੇ ਥਾਂ ਜਾ ਸੁੰਭਰਿਆ ਸਮਾਰਿਆ ਹੋਵੇ, ਫਿਰ ਜ਼ਿਆਦਾ ਸੋਹਣਾ ਲੱਗਦਾ। ਲੋਕ ਤਾਂ ਐ ਕਹਿਣਗੇ, ਜੇ ਕਈ ਵਾਰ ਕੋਈ ਆਸ ਗੁਆਂਢ ਆ ਜਾਊਗਾ, ਚਾਚੀਆਂ ਤਾਈਆਂ ਆ ਜਾਂਦੀਆਂ, ਕਹਿਣਗੀਆਂ ਲੈ ਦੋ ਜਾਣੀਆਂ ਨੇ ਕੁੜੇ, ਕਿੰਨਾ ਕਿੰਨਾ ਖਲਾਰਾ ਪਿਆ ਪਿਆ। ਉਹਨਾਂ ਨੇ ਐਂ ਥੋੜੀ ਦੇਖਣਾ ਵੀ ਭਾਈ ਨੇਰੀ ਚੱਲਦੀ ਹੈਗੀ, ਉਹਦੇ ਨਾਲ ਖਲਾਰਾ ਪੈ ਜਾਂਦਾ। ਚੱਲ ਨਾਲੇ ਆਪ ਨੂੰ ਹੀ ਸੋਹਣਾ ਲੱਗਦਾ, ਸਫਾਈ ਤਾਂ ਜ਼ਿਆਦਾ ਜ਼ਰੂਰੀ ਆ। ਬਸ ਆ ਦੀਦੀ ਨੂੰ ਪੁੱਛਣ ਵਾਲਾ ਵੀ ਦੀਦੀ ਕਿਉਂ ਨਾ ਆਪਾਂ ਮਿੱਟੀ ਲਾ ਦਈਏ, ਮਿੱਟੀ ਲਾਉਣ ਵਾਲੀ ਹੋਈ ਪਈ ਆ।
ਹੈਲੋ, ਤਿਆਰ ਆ ਬਈ? ਹਾਂ, ਬਸ ਤੁਰਦਾ ਸੀ ਘਰੋਂ, ਮੈਂ ਆਉਂਦਾ ਸੀ, ਮੈਂ ਤਾਂ ਤੇਰੀ ਵੇਟ ਕਰੀ ਜਾਂਦਾ ਸੀ, ਮੈਂ ਕਿਹਾ ਚੱਲ ਜਦੋਂ ਤੇਰਾ ਫੋਨ ਆ ਗਿਆ। ਤੂੰ ਕੀਤਾ ਨਹੀਂ ਫੋਨ ਮੈਨੂੰ ਫਿਰ ਔਰ ਕੇ ਆ ਗਿਆ। ਕੋਈ ਗੱਲ ਨਹੀਂ, ਫਿਰ ਮੈਂ ਠੀਕ ਹੈ, ਚੱਲਦਾ ਮੈਂ ਘਰੋਂ। ਚੰਗਾ।
ਕਿਹਦਾ ਫੋਨ ਸੀ ਜੀ?
ਫੋਨ ਤਾਂ ਬਾਰੇ ਦਾ ਸੀ।
ਕਿਉਂ, ਜਾਣਾ ਹੈ ਕਿਤੇ?
ਉਹਨੇ ਗੱਡੀ ਲੈ ਕੇ ਆਉਣੀ ਆ।
ਚਲ ਜਾ ਆਇਓ, ਮੈਨੂੰ ਦਵਾਈ ਦਵਾ ਲਿਆਉਂਦੇ ਜੇ ਪਹਿਲਾਂ ਤੁਸੀਂ।
ਤੇ ਉਹ ਠੀਕ ਨਹੀਂ ਹਲੇ ਤੋਂ?
ਠੀਕ ਨਹੀਂ ਹੈਗੀ, ਦਰਦ ਜਿਹਾ ਹੋਈ ਜਾਂਦਾ।
ਮੇਰੇ ਕੋਲ ਕਿੱਥੇ ਟਾਈਮ ਭਲਾ, ਏਜੰਸੀ ਵਾਲੇ ਤਾਂ 2 ਮਿੰਟ ਦਾ ਟਾਈਮ ਨਹੀਂ ਦਿੰਦੇ ਹੈਗੇ ਗੇ। ਤੂੰ ਸਿਕੰਦਰ ਨੂੰ ਲੈ ਜੀ, ਸਿਕੰਦਰ ਘੜੀਆ ਦਵਾ ਲਿਆਊਗਾ ਦਵਾਈ।
ਚੱਲ ਮੈਂ ਪੁੱਛਦੀ ਹਾਂ, ਔਖਾ ਹੋ ਜਾਂਦਾ ਵਿਚਾਰੇ ਨੂੰ ਕਹਿਣਾ।
ਬੇਬੇ ਨੂੰ ਲੈ ਜਾ ਨਾਲ।
ਬੇਬੇ ਤਾਂ ਬਾਗੀ ਮਾਮੇ ਹੋਰਾਂ ਕੋਲੇ।
ਬਾਗੇ ਬੇਬੇ?
ਹੋਰ।
ਫਿਰ ਤੂੰ ਮੈਨੂੰ ਕਹਿੰਦੀ, ਮੈਂ ਚੜਾ ਆਉਂਦਾ।
ਚੱਲ ਕੋਈ ਨੀ, ਉਹ ਤਾਂ ਬਾਗੀ, ਫਿਰ ਮੈਨੂੰ ਤਾਂ ਐਂ ਸੀ ਮੈਂ ਤੁਹਾਨੂੰ ਪੁੱਛਿਆ ਹੋਣਾ। ਤੇ ਪੈਸੇ ਪੂਸੇ ਦੇਤੇ ਸੀ ਬੇਬੇ ਨੂੰ?
ਪੈਸੇ ਬੇਬੇ ਕੋਲ ਹੋਣਗੇ ਪੈਨਸ਼ਨ ਵਾਲੇ, ਮੈਨੂੰ ਤਾਂ ਪੁੱਛਿਆ ਹੀ ਨਹੀਂ ਬੇਬੇ ਨੇ।
ਹਾਂ, ਆਪਾਂ ਕਿਹੜਾ ਫੜੀ ਆ ਨਾ ਪੈਨਸ਼ਨ।
ਸਿਕੰਦਰ ਦਵਾ ਲਿਆਊਗਾ ਤੈਨੂੰ ਦਵਾਈ, ਕੋਈ ਨਾ। ਮੈਂ ਤਾਂ ਬਾਰੇ ਨੂੰ ਫੋਨ ਕਰਕੇ ਹਟਾਂਗਾ, ਉਹ ਆ ਜਾਏਗਾ ਬਾਹਰ, ਫਿਰ ਮੈਂ ਜਾਣਾਗਾ।
ਚਲੋ ਠੀਕ ਆ।
ਮੇਰੇ ਕੋਲ ਕਿੱਥੇ ਟਾਈਮ ਭਲਾ।
ਲੈ ਆਹ ਦੇਖ ਲਾ, ਜਮੇ ਨੀ ਆਏ ਕਹਿੰਦੇ ਕੰਮ ਪਿਆਰਾ ਸਾਰਾ ਦਿਨ, ਐ ਨੀ ਕਹਿੰਦੇ ਵੀ ਚੱਲ ਦਵਾਈ ਬੂਟੀ ਦਵਾ ਲਿਆਉਂਦੇ ਆ, ਵੀ 10 ਮਿੰਟ ਲੱਗਦੇ, ਕੀ ਗੱਲ ਸੀ, ਆਉਣ ਜਾਣ ਲੱਗਦਾ ਗੱਡੀ ਤੇ, ਭੱਜ ਕੇ ਦਵਾ ਲਿਆਉਂਦਾ। ਉਹ ਵਿਚਾਰਾ ਕੀ ਕਰੂਗਾ, ਉਹ ਘਰ ਦੇ ਕੰਮ ਕਰੇ ਕਿ ਮੈਨੂੰ ਦਵਾਈ ਦਵਾ ਕੇ ਲਿਆਵੇ। ਚੱਲ ਦੇਖਦੀ ਆ ਹੋਰ ਕੀ ਵਾਹਗਾ। ਬੇਬੇ ਬਾਗੀ, ਹੁਣ ਦੋਨੇ ਨੂੰਹ ਸੱਸ ਵਗ ਜਾਂਦੀਆਂ ਦਵਾਈ ਲੈਣ। ਪੁੱਛਦੀ ਆ ਮੈਂ ਮਿੰਦੋ ਨੂੰ, ਨਹੀਂ ਅਸੀਂ ਸਕੂਟਰੀ ਤੇ ਵਗ ਜਾਂਗੇ, ਹੋਰ ਕੀ ਰਾਹ ਗਾ, ਜੇ ਵਗ ਜੂਗੀ, ਤਾਂ ਜਾਣਦੀ ਐ ਸਕੂਟਰੀ।
ਬੱਠਲ ਭਰ ਲਾਂਗੇ ਨਾ ਆ ਕੇ ਸਿੱਟੂ। ਐਡਾ ਗੋਲਾ ਬਣਾ ਪਿਆ ਢਿੱਡ ਚ, ਪਰ ਮੈਨੂੰ ਦੋ ਕੋ ਜਾ ਕੇ ਆਵਾਂ, ਉਹਨਾਂ ਦਾ ਫਿੱਕ ਪਵਾਵਾਂ ਸਮਾਰ ਕੇ। ਨੀ ਮਿੰਦੋ, ਮਿੰਦੋ!
ਕੌਣ ਆ ਗਿਆ? ਅੱਛਾ ਮਾਸੀ ਜੀ, ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ?
ਹੋਰ ਕਿਵੇਂ ਹੋ, ਠੀਕ ਹੋ?
ਠੀਕ ਠਾਕ, ਵਧੀਆ।
ਅੱਛਾ, ਉਹ ਕੁਝ ਨਹੀਂ, ਮੈਂ ਤਾਂ ਉਹਨਾਂ ਦੀਦੀ ਵਾਸਤੇ ਗੂੰਦ ਕਤੀਰਾ ਬਣਾਉਂਦੀ ਸੀ, ਉਹ ਨਾ ਬਿਮਾਰ ਨੇਗੇ।
ਕੀ ਬਣਾਈਆਂ ਮੈਂ? ਛੋਟੀ ਤਾਂ ਉਸੇ ਦੀ ਪਾਣਾ ਮੋਟਾ ਚੰਗੀ ਭਲੀ ਆ, ਮਾਖਰ ਨਾ ਕਰਦੀ ਹੋਵੇ।
ਉਹ ਨਹੀਂ ਮਾਸੀ ਜੀ, ਬਿਮਾਰ ਨੇ, ਤੁਹਾਨੂੰ ਤਾਂ ਪਤਾ ਪਹਿਲਾਂ ਆਪਰੇਸ਼ਨ ਕਰਾ ਕੇ ਹਟਿਆ, ਉਹ ਪਤਾ ਨਹੀਂ ਦਰਦ ਜਿਹਾ ਹੋਈ ਜਾਂਦਾ ਸੀਗਾ।
ਆਪਰੇਸ਼ਨ ਦਾ ਪੁੱਤ ਕਈ ਮਹੀਨੇ ਹੋ ਗਏ, ਪਖੰਡਣ ਵਾਲੀ ਹੈ।
ਚੱਲ ਕੋਈ ਨਾ ਮਾਸੀ ਜੀ, ਮੇਰਾ ਤਾਂ ਫਰਜ਼ ਆ ਨਾ, ਮੈਂ ਤਾਂ ਹੁਣ ਚੀਜ਼ ਬਣਾ ਕੇ ਦੇਣੀ ਆ, ਅਕਸਰ ਨੂੰ ਵੱਡੇ ਨੇਗੇ।
ਮੁੰਡੇ ਦਾ ਕਹਿੰਦੇ ਪੁੱਤ ਤੈਂ ਕਿਲਾ ਤੂੰ ਪਾਸਾ ਬੱਟ ਲਿਆ ਕਰ, ਤੈਨੂੰ ਵੀ ਲੋੜ ਹੈ, ਮੱਥਾ ਮਾਰੀ ਜਾਂਦੇ ਆ ਸਾਰਾ ਦਿਨ।
ਚੱਲ ਕੋਈ ਨਾ ਮਾਸੀ, ਕੰਮ ਦਾ ਕਿਵੇਂ ਨਾ, ਘਰ ਦਾ ਹੀ ਕੰਮ ਆਗਾ, ਉਹ ਤਾਂ ਮੈਨੂੰ ਹੁਣ ਕਰਨਾ ਹੀ ਪੈਣਾ।
ਮੈਂ ਹੋ ਗਿਆ ਪੁੱਤ, ਤੇਰਾ ਕੋਈ ਗੁਣ ਕਰੂਗਾ, ਜਿਵੇਂ ਉਹ ਪੈ ਗਈ ਦੂਜੇ ਪਾਸੇ ਤੂੰ ਪੈ ਜਾ ਕਰ ਜਾ ਕੇ।
ਹਾਂ ਪੈ ਕੇ ਸਰਦਾ ਨਹੀਂ, ਤੁਹਾਨੂੰ ਵੀ ਪਤਾ, ਇਹ ਵੀ ਵੀਰ ਜੀ ਵੀ ਹੁਣ ਡਿਊਟੀ ਤੇ ਜਾਂਦੇ ਆ, ਹੁਣ ਇਹ ਵੀ ਆਪਦਾ ਕੰਮ ਧੰਦਾ ਕਰਦੇ ਆ, ਫਿਰ ਰੋਟੀ ਟੁੱਕ ਵੀ ਬਣਾਉਣਾ ਹੁੰਦਾ। ਬਾਕੀ ਹੁਣ ਆਏ ਆ, ਮੰਮੀ ਵੀ ਹੈ ਨੀਗੇ, ਉਹ ਵੀ 2 ਦਿਨਾਂ ਵਾਸਤੇ ਗਏ ਨੇਗੇ।
ਨਾ ਪੁੱਤ, ਕਿਤੇ ਤਾਂ ਹੁਣ ਵੰਡਿਆ ਵੰਡਾ ਕੰਮ ਹੋ ਜੇ, ਕੋਈ ਡਰ ਨਹੀਂ ਹੁੰਦਾ, ਬੈਠ ਕੇ ਹੌਲੀ ਹੌਲੀ ਕਰੀ ਜਾਵੇ। ਉਹ ਤਾਂ ਹੁਣ ਜਮੀ ਸਤਨਾਮ ਹੋਈ ਪਈ ਹੈ।
ਚੱਲ ਕੋਈ ਨਾ ਮਾਸੀ, ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਹੈਂ ਕੰਮ ਧੰਦਾ ਤਾਂ ਹੁੰਦੇ ਹੀ ਰਹਿਣਗੇ। ਤੁਸੀਂ ਐਂ ਕਰੋ, ਦੀਦੀ ਅੰਦਰ ਹੀ ਪਏ ਆ, ਉਹਨਾਂ ਕੋਲ ਚਲੇ ਜਾਓ, ਮੈਂ ਚਾਹ ਬਣਾ ਕੇ ਲਿਆਵਾਂ ਥੋੜੀ ਜਿਹੀ।
ਨਾ ਬਸ ਪੁੱਤ, ਇੱਕ ਗੱਲ ਮੇਰੀ ਯਾਦ ਰੱਖੀ ਤੂੰ, ਤੂੰ ਆਪ ਹੀ ਪਛਤਾਵੇਂਗੀ, ਤੇਰੇ ਸਿਰ ਤੇ ਜ਼ਰੂਰ ਹੋਊ।
ਹਾਂਜੀ। ਚੱਲ ਕੋਈ ਨਾ ਮਾਸੀ ਜੀ, ਦੇਖੀ ਜਾਊ ਜੋ ਕੁਛ ਹੋਊਗਾ, ਹਜੇ ਤਾਂ ਮੇਰਾ ਫਰਜ਼ ਆ, ਉਹ ਤਾਂ ਮੈਂ ਆਪਦਾ ਫਰਜ਼ ਨਿਭਾਵਾਂ ਨਾ।
ਚੱਲ ਕੋਈ ਨਾ, ਚਲੇ ਜਾਓ ਤੁਸੀਂ।
ਚੰਗਾ ਪੁੱਤ, ਤੇਰੀ ਮਰਜ਼ੀ ਹੈ, ਆਪ ਹੀ ਔਖੀ ਹੋਵੇਂਗੀ ਤੂੰ।
ਹਾਂ, ਅੰਦਰ ਹੀ ਨੇਗੇ, ਜਾਓ। ਚੱਲ ਕੋਈ ਨਾ, ਕੋਈ ਨਾ ਮਾਸੀ ਜੀ। ਲੈ ਦੇਖ ਲਾ ਮਾਸੀ ਜੀ ਕੀ ਗੱਲਾਂ ਕਰੀ ਜਾਂਦੇ ਆ, ਆਖੇ ਤੂੰ ਔਖੀ ਹੋਏਂਗੀ, ਤੂੰ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਫਿਰ ਕੀ ਹੋ ਗਿਆ, ਮੇਰੀ ਵੱਡੀ ਭੈਣ ਆ, ਮੇਰਾ ਰਿਸ਼ਤਾ ਲੈ ਕੇ ਆਈ ਆ, ਅੱਜ ਮੈਂ ਨਹੀਂ ਕੰਮ ਕਰੂੰਗੀ ਤਾਂ ਹੋਰ ਕੌਣ ਕਰੂ? ਲੋਕਾਂ ਦਾ ਵੀ ਸਰਿਆ ਪਿਆ। ਗੁਆਂਢਣ ਦਾ ਮੰਮੀ ਨੇ ਸੱਚ ਹੀ ਕਿਹਾ ਸੀ, ਕਹਿੰਦੇ ਪੁੱਤ ਇਹਦੀਆਂ ਗੱਲਾਂ 'ਚ ਨਾ ਆਈ। ਥੋੜਾ ਜਿਹਾ ਝਾੜੂ ਲਾ ਕੇ ਇੰਨੇ ਨਾਲ ਨਾ ਆ ਲੈ ਕੰਚ ਵੀ ਕਿੱਥੇ ਸਿੱਟਿਆ ਪਿਆ ਗਾ, ਮੈਨੂੰ ਲੱਗਦਾ ਇਹਨਾਂ ਤੋਂ ਸੀਸਾ ਫੁੱਟ ਗਿਆ ਹੋਊਗਾ ਤਾਂ ਹੀ ਕੰਚ ਆਇਆ ਪਿਆ ਗਾ। ਚਲ ਕੋਈ ਨਾ।
ਮਿੰਦੋ, ਬਈ ਤੂੰ ਹੀ ਬਾਈ ਚੱਲ ਮੇਰੇ ਨਾਲ, ਤੇਰਾ ਬਾਈ ਤਾਂ ਜਵਾਬ ਦੇ ਗਿਆ।
ਹਾਂਜੀ ਦੀਦੀ। ਕੀ ਕਹਿੰਦੇ ਵੀਰ ਜੀ?
ਉਹ ਕਹਿੰਦਾ ਪਤਾ ਨੀ ਕੋਈ ਵੀਰ ਬੱਲਾ, ਪਤਾ ਨੀ ਕਿਹੜਾ ਬਹੁਤ ਹੋਰ ਆ ਕੋਈ, ਮੇਰਾ ਨਾਂ ਨੀ ਭੁੱਲ ਗਈ, ਪਤਾ ਨੀ ਕੀ ਕਹਿੰਦਾ ਸੀ, ਉਹਦੇ ਨਾਲ ਜਾਣਾ ਗਾ।
ਅੱਛਾ, ਲੈ ਵੀਰ ਜੀ ਦਾ ਵੀ ਸਰਿਆ ਪਿਆ, ਪਹਿਲਾਂ ਤੁਹਾਨੂੰ ਦਵਾਈ ਦਵਾ ਲਿਆਉਂਦੇ, ਕੰਮ ਤਾਂ ਹੁੰਦੇ ਹੀ ਰਹਿਣਗੇ, ਦਵਾਈ ਜ਼ਿਆਦਾ ਜ਼ਰੂਰੀ ਆ।
ਹੋਰ ਮੇਰੇ ਤਾਂ ਹੁਣ ਦਰਦ ਵਾਲਾ ਹੋਈ ਜਾਂਦਾ ਗਾ, ਮੈਨੂੰ ਐ ਸੀ ਚੱਲ ਤੈਨੂੰ ਵੀ ਕੱਲੀ ਨੂੰ ਔਖਾ ਗਾ ਬਾਈ ਕੰਮ ਧੰਦਾ ਕਰਨਾ, ਉਹੀ ਗੱਲ ਪਸ਼ੂਆਂ ਪਸਾਰਿਆਂ ਦਾ ਸਾਰਾ ਤੇਰੇ ਗਲ ਆ।
ਕੰਮ ਦਾ ਤਾਂ ਚੱਲ ਕੋਈ ਗੱਲ ਨਹੀਂ ਦੀਦੀ, ਕੰਮ ਤਾਂ ਮੈਂ ਕਰ ਹੀ ਲੈਣਾ, ਪਹਿਲਾਂ ਆਇਆ ਤੁਹਾਡੀ ਸਿਹਤ ਜ਼ਰੂਰੀ ਆ, ਹੁਣ ਜੇ ਤੁਸੀਂ ਦਵਾਈ ਨਹੀਂ ਲਓਗੇ ਠੀਕ ਨਹੀਂ ਹੋਵੋਗੇ, ਕੰਮਾਂ ਦਾ ਅੱਗੇ ਕੰਮ ਤਾਂ ਮੈਂ ਕਰ ਲੈਂਦੇ ਆ। ਤੁਸੀਂ ਐਂ ਕਰੋ, ਸਿਕੰਦਰ ਆ ਜਾਂਦਾ, ਉਹਦੇ ਨਾਲ ਚਲੇ ਜਾਓ, ਦਵਾਈ ਲੈ ਆਓ।
ਜੇ ਪੁੱਛਦੀ ਹੋਵੇ ਸਿਕੰਦਰ ਆ ਗਿਆ, ਆਪ ਹੀ ਲਿਆ ਦੂਗਾ, ਹੋਰ ਕੀ, ਮੈਂ ਪਰਚੀ ਦੇ ਦੂੰਗੀ।
ਪਰਚੀ ਤਾਂ ਦੇ ਦੋਗੇ, ਮੈਨੂੰ ਆਏ ਸੀ ਟੈਸਟ ਵਗੈਰਾ ਕਰਵਾ ਕੇ ਵਧੀਆ ਦਵਾਈ ਲੈ ਆਉਂਦੇ, ਐਵੇਂ ਡਾਕਟਰਾਂ ਨੂੰ ਆਪਾਂ ਜਾ ਕੇ ਦੱਸ ਤਾਂ ਦਿੰਨੇ ਆ, ਫਿਰ ਉਹ ਆ ਕੇ ਉਦਾਂ ਦੀ ਦਵਾਈ ਦੇ ਦਿੰਦੇ ਆ, ਪੈਸੇ ਵੱਧਣ ਆਏ।
ਨਾ ਉਹ ਮੈਂ ਟੈਸਟ ਵਾਲੀ ਪਰਚੀ ਪਈ ਹੈ ਮੇਰੇ ਕੋਲੇ, ਉਹ ਪਰਚੀ ਦੇ ਦੂੰਗੀ, ਪਰਚੀ ਤੇ ਲਿਆਊਗਾ ਇੱਕ ਹਫ਼ਤੇ ਦੀ ਕੇਰਾਂ, ਫਿਰ ਆ ਜਿੱਦੇ ਤੇਰੇ ਬਾਈ ਨੂੰ ਟਾਈਮ ਲੱਗਿਆ ਫਿਰ ਉੱਥੇ ਜਾ ਕੇ ਅਸੀਂ ਦੁਬਾਰਾ ਟੈਸਟ ਕਰਵਾ ਕੇ ਲੈ ਲਾਂਗੇ, ਹੋਰ ਕੀ ਆ।
ਅੱਛਾ, ਚਲ ਕੋਈ ਨਾ, ਐਂ ਕਰ ਲਓ। ਨਾਲੇ ਸ਼ੀਸ਼ਾ ਜਿਹਾ ਤੋੜਿਆ ਪਿਆ, ਕਿਤੋਂ ਟੁੱਟ ਗਿਆ ਸੀ?
ਹੁਣ ਪਤਾ ਨੀ, ਮੈਨੂੰ ਲੱਗਦਾ ਕਿਤੇ ਰਣਜੀਤ ਤੋਂ ਨਾ ਟੁੱਟ ਗਿਆ ਹੋਵੇ।
ਹਾਂ, ਮੈਨੂੰ ਵੀ ਐਂ ਲੱਗਦਾ, ਮੈਂ ਕਿਹਾ ਚੱਲ ਇਕੱਠਾ ਜਿਹਾ ਕਰਦਾ ਕੰਚ ਜਿਹਾ, ਕਿਸੇ ਦੇ ਪੈਰ 'ਚ ਵੱਜੂਗਾ।
ਹਾਂ ਹਾਂ, ਕਈ ਵਾਰ ਪੈਰ ਪੂਰ 'ਚ ਨਾ ਵੱਜੇ।
ਹੋਰ ਮੇਰੀ ਤਾਂ ਆਦਤ ਆ ਨੰਗੇ ਪੈਰ ਲੈ ਕੇ ਤੁਰੀ ਫਿਰਦੀ ਰਹਿੰਦੀ ਹੈਗੀ।
ਹੋਰ।
ਚਲ ਕੋਈ ਨਾ, ਤੁਸੀਂ ਕਰ ਲਓ ਆਰਾਮ, ਜੇ ਆ ਗਏ ਤਾਂ ਠੀਕ ਆ, ਦਵਾਈ ਲਿਆ ਦੇਣਗੇ। ਚਲ ਸਹੀ ਗੱਲ ਆ, ਹੁਣ ਐ ਕੇਰਾਂ ਇੱਕ ਵਾਰ ਦਵਾਈ ਲਿਆ ਦੇਣਗੇ ਤੇ ਫਿਰ ਚਲੋ ਉਦੋਂ ਬਾਅਦ ਚ ਟੈਸਟ ਕਰਵਾ ਲੈਣਗੇ ਇਹ ਵੀ। ਦੀਦੀ ਉਹਨਾਂ ਨੂੰ ਵੀ ਆਇਆ ਵੀ ਚੱਲ ਮੈਂ ਕੰਮ ਕਰਦੀ ਆ, ਕੰਮ ਦਾ ਕੀ ਆ, ਹੁਣ ਤਾਂ ਆ ਸਾਨੂੰ ਹੀ ਰਲ ਮਿਲ ਕੇ ਭੈਣਾਂ ਨੂੰ ਕੰਮ ਕਰਨਾ ਪਊਗਾ, ਕਰੀ ਜਾਵਾਂਗੇ। ਹੁਣ ਅਗਲਾ ਕਹਿੰਦਾ ਰਿਸ਼ਤਾ ਕਰਵਾਇਆ ਸੀ, ਇਹ ਤਾਂ ਕਿਹੜਾ ਇਹਨਾਂ ਨੇ ਕੱਟ ਲਿਆ, ਲੋਕ ਤਾਂ ਸਵਾਦ ਲੈਂਦੇ ਆ ਗੱਲਾਂ ਦਾ। ਲੈ ਆ ਆ ਗਏ, ਇਹਨਾਂ ਨੂੰ ਕਹਿੰਦੀ ਆ ਵੀ ਜਾਂ ਤਾਂ ਦੀਦੀ ਨੂੰ ਦਵਾਈ ਦਵਾ ਕੇ ਲਿਆਓ ਤੇ ਜਾਂ ਫਿਰ ਤੁਸੀਂ ਆਪ ਲਿਆ ਕੇ ਦਿਓ, ਫੇਰ ਹੀ ਆ। ਪਹਿਲਾਂ ਦਵਾਈ ਜ਼ਿਆਦਾ ਜ਼ਰੂਰੀ ਆ, ਕੰਮ ਤਾਂ ਹੁੰਦੇ ਹੀ ਰਹਿਣਗੇ। ਅਸੀਂ ਤਾਂ ਤੁਹਾਨੂੰ ਹੀ ਡਿੱਕੀ ਜਾਂਦੀਆਂ ਸੀ।
ਕਿਉਂ, ਕੀ ਹੋ ਗਿਆ?
ਹੋਣਾ ਕੀ ਹੈ ਜੀ, ਐਂ ਕਰੋ ਤੁਸੀਂ ਨਾ ਦੀਦੀ ਨੂੰ ਦਵਾਈ ਦਵਾ ਲਿਆਓ, ਉਹਨਾਂ ਦੇ ਦਰਦ ਜਿਹਾ ਹੋਈ ਜਾਂਦਾ। ਉਹ ਬਾਈ ਜੀ ਨੂੰ ਕਿਹਾ ਸੀ ਵੀ ਦਵਾਈ ਦਵਾ ਲਿਆ, ਉਹ ਕਹਿੰਦਾ ਮੈਨੂੰ ਤਾਂ ਕੰਮ ਆ, ਮੇਰੇ ਕੋਲ ਟਾਈਮ ਨਹੀਂ ਹੈਗਾ, ਅਖੇ ਸਿਕੰਦਰ ਨੂੰ ਭੇਜ ਦਿਓ।
ਇਹੋ ਜਿਹੇ ਕੰਮ ਵੀ ਕੀ ਕਰਾਉਣੇ ਆ, ਜਦੋਂ ਘਰ ਵਾਸਤੇ ਟਾਈਮ ਹੈ ਨਹੀਂ। ਬਾਕੀ ਆਪਰੇਸ਼ਨ ਕਰਾ ਕੇ ਤਾਂ ਜਮੀ ਪਤਾ ਜੀ ਐਂ ਕਰਦਾ ਡਾਕਟਰ ਹੀ ਇਹਤੇ ਕੇਸ ਕਰਦਾ।
ਹੋਰ ਕੀ ਆ। ਆਹੋ, ਇਹੀ ਕਸਰ ਰਹਿ ਗਈ ਸੀ ਡਾਕਟਰਾਂ ਦੇ ਕੇਸ ਕਰਨ ਨੂੰ। ਮੈਂ ਡਾਕਟਰਾਂ ਦਾ ਕੀ ਕਸੂਰ ਆ, ਕਈ ਵਾਰ ਚੱਲ ਮਾੜੀ ਮੋਟੀ ਊਚ ਨੀਚ ਹੋ ਜਾਂਦੀ ਆ, ਹੁਣ ਫੇਰ ਕੀ ਹੋ ਗਿਆ, ਦਵਾਈ ਦਵਾ ਲਿਆਓ ਤੁਸੀਂ।
ਮੈਂ ਰੁਪਈਆਂ ਦੀ ਤਾਂ ਪੰਡ ਲੈ ਲਈ ਉਹਨੇ, 60-70 ਹਜ਼ਾਰ ਰੁਪਈਆ ਲੈ ਲਿਆ, ਮਰੀਜ਼ ਠੀਕ ਨੀ ਗਾ।
ਨਾਲੇ ਆਏ ਆ। ਚੱਲ ਕੋਈ ਨਾ ਜੀ, ਹੁਣ ਆਏ ਆ, ਰਾਤ ਬਰਾਤੇ ਜ਼ਿਆਦਾ ਦਰਦ ਹੋਣ ਲੱਗ ਗਿਆ। ਵੀਰ ਜੀ ਤਾਂ ਮੈਨੂੰ ਲੱਗਦਾ ਰਾਤ ਨੂੰ ਆਉਂਦੇ ਨਹੀਂ, ਉਹ ਤਾਂ ਤੁਹਾਨੂੰ ਪਤਾ ਉਹਨਾਂ ਨੂੰ ਤਾਂ ਕੋਈ ਕੰਮ ਸੀਗਾ ਜ਼ਿਆਦਾ ਜ਼ਰੂਰੀ, ਇਹ ਨਹੀਂ ਪਤਾ ਮੁੜ ਕੇ ਆਏ ਆ ਫਿਰ ਚੱਕ ਕੇ ਲਿਜਾਣੀ ਪਊਗੀ। ਬਾਕੀ ਮੁੜ ਕੇ ਤੈਨੂੰ ਪਤਾ ਔਖਾ ਹੋ ਜਾਂਦਾ ਘਰ ਦੇ ਵਿੱਚ। ਇੱਕ ਤਾਂ ਹੁਣ ਮੰਮੀ ਹੈ ਨੀ ਗੀ, ਉਹ ਵੀ ਨਾਨਕੇ ਵਗ ਗਏ।
ਉਹ ਮਾਂ ਦੇਖ ਲੈ ਛੋਟੇ ਜਵਾਕਾਂ ਵਾਂਗੂ ਨਾ ਉਹ ਟਿਕਦੀ ਆ ਘਰੇ। ਵੀ ਇਹ ਬਿਮਾਰ ਆ 4 ਦਿਨ ਭਾਬੀ, ਵੀ ਤੂੰ ਉਹ ਕਰ ਲੈ, ਘਰੇ ਰਹਿ ਪਾ।
ਓਹੋ, ਉਹਨਾਂ ਨੂੰ ਵੀ ਉੱਥੇ ਕੰਮ ਸੀ, ਉੱਥੇ ਨਾ ਬਿਮਾਰ ਸੀ, ਪਤਾ ਨਹੀਂ ਮਾਮਾ ਜੀ ਬਿਮਾਰ ਸੀਗੇ, ਉਹਨਾਂ ਦਾ ਪਤਾ ਲੈਣ ਗਿਆ, ਨਾਲੇ ਉਹਨਾਂ ਨੇ ਮਾਸੀ ਜੀ ਕੋਲ ਜਾਣਾ ਸੀ। ਫੇਰ ਕੀ ਹੋ ਗਿਆ, ਹੁਣ ਜਾ ਆਉਣਗੇ। ਉਹਨਾਂ ਨੂੰ ਤੁਹਾਨੂੰ ਵੀ ਪਤਾ ਅਗਲਾ ਤਾਂ ਐਂ ਕਹਿਣ ਲੱਗ ਜਾਂਦਾ ਵੀ ਲੈ ਹੁਣ ਤਾਂ ਦੋ ਨੂੰਹਾਂ ਹੋ ਗਈਆਂ, ਹੁਣ ਵੀ ਲੈ ਸਾਡੇ ਕੋਲੇ ਨਹੀਂ ਆਉਂਦੀ ਪਤਾ ਲੈਣ। ਅੱਗੇ ਤਾਂ ਐਂ ਬਹਾਨਾ ਬਣਾ ਦਿੰਦੀ ਸੀ ਵੱਡੀ ਆ, ਬਿਮਾਰ ਆ, ਮੈਨੂੰ ਕੰਮ ਕਰਨਾ ਪੈਂਦਾ, ਔਖਾ ਹੋ ਜਾਂਦਾ। ਅਗਲਾ ਕਹਿੰਦਾ ਹੁਣ ਤਾਂ ਨਹੀਂ ਕੋਈ ਬਿਮਾਰੀ ਠਮਾਰੀ, ਚੱਲ ਠੀਕ ਆ ਵੱਡੀ ਬਿਮਾਰ ਆ, ਛੋਟੀ ਨੂੰ ਕੀ ਹੋਇਆ, ਉਹ ਕੰਮ ਕਰ ਸਕਦੀ ਆ। ਫਿਰ ਐਂ ਔਖਾ ਹੋ ਜਾਂਦਾ।
ਚੱਲ ਹੁਣ ਮੈਂ ਦਵਾਈ ਦਵਾ ਕੇ ਲਿਆਵਾਂ ਕਿ ਆਪ ਲਿਆ ਕੇ ਦੇਵਾਂ?
ਉਹਦਾ ਦੀਦੀ ਤਾਂ ਐਂ ਕਹਿੰਦੇ ਸੀ, ਕਹਿੰਦੇ ਵੀ ਐਂ ਕਰਕੇ ਪਰਚੀ ਪਈ ਆ, ਹਫ਼ਤੇ ਦੀ ਦਵਾਈ ਲੈ ਆਓ, ਉਦੋਂ ਬਾਅਦ ਜਦੋਂ ਬਾਈ ਆ ਗਿਆ ਮੈਂ ਟੈਸਟ ਕਰਵਾ ਲੂੰਗੀ।
ਲੈ ਲਿਆ ਕੇ ਦੇ ਪਰਚੀ, ਲਿਆ ਕੇ ਦੇਵਾਂ ਮੈਂ।
ਚੱਲ ਮੈਂ ਲਿਆ ਕੇ ਦਿੰਨੀ ਆ।
ਫਿਰ ਤੁਸੀਂ ਉਦੋਂ ਦੇ ਕਹਿ ਦਿੰਦੇ ਮੈਨੂੰ, ਉਹ ਤੰਗ ਹੋਈ ਜਾਂਦੀ ਹੋ ਭਾਬੀ, ਮੈਂ ਉਦੋਂ ਦੇ ਹੀ ਲਿਆ ਕੇ ਦੇ ਦਿੰਦਾ ਹੁਣ।
ਉਹ ਮੈਨੂੰ ਕੀ ਪਤਾ, ਮੈਂ ਤਾਂ ਆਪ ਕੰਮ ਕਰੀ ਜਾਂਦੀ ਸੀ, ਮੈਨੂੰ ਤਾਂ ਆ ਕੇ ਦੱਸਿਆ ਵੀ ਐਂ ਕਰਕੇ ਮੈਂ ਬਿਮਾਰ ਆਂਗੀ, ਦਵਾਈ ਲਿਆ ਕੇ ਦੇ। ਮੈਂ ਕਿਹਾ ਵੀ ਚੱਲ ਵੀਰ ਜੀ ਨੂੰ ਕਹਿ ਦੋ, ਮੈਨੂੰ ਕਿਹੜਾ ਪਤਾ ਸੀਗਾ। ਚੱਲ ਕੋਈ ਨਾ ਮੈਂ ਪਰਚੀ ਲਿਆ ਕੇ ਦਿੰਨੀ ਆ।
ਲਿਆ ਦੇ, ਸਾਰੇ ਟੱਬਰ ਨੂੰ ਕੰਮ ਆ, ਬਸ ਮੈਂ ਹੀ ਵਿਹਲਾ ਇਕੱਲਾ। ਡਾਕਟਰ ਜੇ ਨਾ ਕਦੇ ਆ ਗਿਆ ਜਾੜ ਥੱਲੇ, ਇਹਨੂੰ ਤਾਂ ਮੈਂ ਦੱਸੂਗਾ। ਪੰਡ ਰੁਪਈਆਂ ਦੀ ਲੈ ਕੇ।
ਆ ਲਓ ਪਰਚੀ।
ਚੱਲ ਲਿਆ ਕੇ ਦਿੰਦਾ ਮੈਂ।
ਹੁਣ ਤੁਸੀਂ ਐਂ ਕਰੋ, ਟਾਈਮ ਨਾਲ ਮੁੜ ਆਇਓ, ਕਿਤੇ ਉੱਥੇ ਜਾ ਕੇ ਖੜ ਜਾਓ ਹੋਰ।
ਚੱਲ ਮੈਂ ਤਾਂ ਲਿਆ ਦੂੰਗਾ ਤੇ ਉਹ ਮੁੜ ਆਉਂਗਾ, ਤੂੰ ਉਹ ਤੋਂ ਬਾਹਲਾ ਭਾਬੀ ਤੋਂ ਕੰਮ ਕੁੰਮ ਨਾ ਕਰਾਈ, ਆਪ ਕਰ ਦੇ।
ਉਹ ਨਹੀਂ, ਮੈਂ ਤਾਂ ਕੋਈ ਕੰਮ ਨਹੀਂ ਕਰਾਉਂਦੀ, ਮੈਂ ਤਾਂ ਕੰਮ ਤਾਂ ਆਪ ਹੀ ਕਰੀ ਜਾਂਦੀ ਆ। ਕੰਮ ਦਾ ਕੀ ਆ, ਕੰਮ ਤਾਂ ਮੈਂ ਕਰੀ ਜਾਣਾ, ਮੈਨੂੰ ਤਾਂ ਐਂ ਆ ਵੀ ਛੇਤੀ ਠੀਕ ਹੋ ਜੇ।
ਹੂੰ। ਮੁੜ ਮੁੜ ਕੇ ਫਿਰ ਬਾਹਲੇ ਲੱਗਣ ਨੂੰ ਥਾਂ ਆ ਜਾਂਦਾ, ਪਹਿਲਾਂ ਲੱਖ ਰੁਪਏ ਥੱਲੇ ਆਏ ਬੈਠੇ।
ਚੱਲ ਕੋਈ ਨਾ ਜੀ, ਤੁਸੀਂ ਜਾਓ।
ਜਾਨਾ।
ਚਲ ਹੁਣ ਆਇਆ, ਇਹ ਦਵਾਈ ਲਿਆ ਦੇਣਗੇ, ਦੀਦੀ ਠੀਕ ਹੋ ਜਾਣਗੇ। ਮੈਥੋਂ ਤਾਂ ਇਹਨਾਂ ਦਾ ਦੁੱਖ ਦੇਖਿਆ ਵੀ ਨਹੀਂ ਜਾਂਦਾ, ਇਹ ਤਾਂ ਹੱਸਦੇ ਹੀ ਸੋਹਣੇ ਲੱਗਦੇ ਆ। ਚੱਲ ਐਂ ਕਰਦੀ ਆ, ਇਹਨੂੰ ਪੁੱਛਦੀ ਆ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਬਣਾ ਕੇ ਦੇ ਦਿੰਦੀ ਆ।
ਮੈਂ ਤਾਂ ਫੂਸ ਪਾਇਆ ਹੀ, ਮੇਰੇ ਤਾਂ ਗੋਲਾ ਬਣਿਆ ਪਿਆ ਸੀ, ਜੇ ਕੁਛ ਬਣੂਗਾ ਮੈਨੂੰ ਵੀ ਗੁੱਡੀ ਕਹਿੰਦੇ ਨੇ। ਕਿੱਧਰੋਂ ਆਇਆ ਤੂੰ?
ਮਾਸੀ, ਮੈਂ ਤਾਂ ਗੋਲੀਆਂ ਹੀ ਲੈ ਕੇ ਆਇਆ ਸੀ ਭਾਬੀ ਵਾਸਤੇ, ਉਹਦੇ ਦਰਦ ਜਿਹਾ ਹੋਈ ਜਾਂਦਾ ਸੀ।
ਦੇ ਪੁੱਤ, ਤੂੰ ਤਾਂ ਊਈਂ ਤੁਰਿਆ ਫਿਰਦਾ, ਕਿਹੜੇ ਦਰਦ ਨੇ, ਇਹ ਤਾਂ ਪਖੰਡ ਨੇ ਇਹਨਾਂ ਕੋਲੇ ਤਾਂ ਕੁਛ ਨੀ ਇਹਨਾਂ ਦਾ ਦੁਖਦਾ।
ਉਹ ਪਖੰਡ ਤਾਂ ਕਾਹਨੂੰ ਆ ਮਾਸੀ, ਉਹ ਡਾਕਟਰ ਜੀ ਨੇ ਆਪਰੇਸ਼ਨ ਜਿਹਾ ਕਰਤਾ, ਮੈਨੂੰ ਲੱਗਦਾ ਗਲਤ ਗੁਲਤ, ਕੋਈ ਪਤਾ ਨਹੀਂ ਕੀ ਨੁਕਸ ਰਹਿ ਗਿਆ। ਮੈਂ ਤਾਂ ਉਹਦੇ ਦਰਦ ਹੋਣੋਂ ਨਹੀਂ ਹਟਦਾ ਹੁਣ ਉਦੋਂ ਬਾਅਦ।
ਜੇ ਪੁੱਤ ਬੋਲਦੀਆਂ ਕਿਵੇਂ ਨੇ ਹੈਂ? ਮੈਨੂੰ ਤਾਂ ਕੋਈ ਦਰਦ ਨਹੀਂ ਲੱਗਦਾ, ਮੈਨੂੰ ਤਾਂ ਢੰਗ ਲੱਗਦੇ ਨੇ ਸਾਰੇ।
ਨਾ ਕੀ ਬੋਲਦੀਆਂ?
ਆ ਬੋਲਦੀਆਂ ਨੇ ਪੁੱਤ, ਮੈਂ ਜਦੋਂ ਬੋਲਣ ਲੱਗ ਜਾ ਗੱਲ ਨਹੀਂ ਕਰ ਦਿੰਦੀਆਂ ਕਿਸੇ ਨੂੰ।
ਨਾ ਇਹ ਜੀ ਤਾਂ ਕੋਈ ਗੱਲ ਨਹੀਂ, ਵਧੀਆ ਰਲ ਮਿਲ ਕੇ ਰਹਿੰਦੀਆਂ।
ਪੂਰਾ ਮੇਰੇ ਤੇ ਮੈਨੂੰ ਤਾਂ ਕੋਈ ਚੰਗੀ ਨਹੀਂ ਲੱਗਦੀ, ਉਹ ਸੋਢੀ ਨੂੰ ਖਪਾਈਆਂ ਜਾਂਦੇ ਸਾਰਾ ਦਿਨ, ਆ ਮਾਮਾ ਬੈਠਣ ਤੇ ਵੀ ਹੈਗੀ ਆ।
ਉਹ ਕੰਮ ਤਾਂ ਹੁਣ ਫਿਰ ਉਹਨੇ ਥੋੜਾ ਕੀਤਾ ਮਾਸੀ, ਹੁਣ ਉਹਨੂੰ 7-8 ਸਾਲ ਹੋ ਗਏ, ਪਹਿਲਾਂ ਉਸੇ ਨਹੀਂ ਕਰਿਆ, ਹੁਣ ਜੇ ਇਹ ਕਰ ਲੂਗੀ 4 ਦਿਨ ਕੀ ਆ।
ਤੇ ਪੁੱਤ ਵੇਖ ਕੇ ਥੱਕ ਗਈ ਉਹ, ਤੂੰ ਵੀ ਉਹਦੀ ਮੇਰੇ ਪੈਰ 'ਚ ਪੈਰ ਧਰਦਾ।
ਉਹ ਪੈਰ 'ਚ ਪੈਰ ਨਹੀਂ ਧਰਦਾ ਮਾਸੀ ਮੈਂ, ਹੁਣ ਉਹਨੇ 8 ਸਾਲ 7-8 ਸਾਲ ਸਾਨੂੰ ਖਵਾਈਆਂ ਹੀ ਆ ਰੋਟੀਆਂ, ਹੁਣ ਜੇ 4 ਦਿਨ ਉਹ ਬਿਮਾਰ ਆ ਤਾਂ ਉਹ ਕਰ ਲੂ, ਕਿੱਡੀ ਗੱਲ ਹੈ।
ਮੈਨੂੰ ਤਾਂ ਭਈ ਇਹ ਗੱਲ ਚੰਗੀ ਨਹੀਂ ਲੱਗਦੀ।
ਉਹ ਊਂ ਬਸ ਇੰਨਾ ਨਾ ਸੋਚਿਆ ਕਰ ਮਾਸੀ ਤੂੰ।
ਹਾਂ ਰੇ ਭਾਈ, ਤੂੰ ਵੀ ਪੂਰੀ ਉਹ ਕਰਦਾ ਮੇਰੇ। ਹੋਰ ਠੀਕ ਹੈ ਪੁੱਤ?
ਠੀਕ ਹੈ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਹੋ ਗਏ।
ਠੀਕ ਆ, ਬਸ ਵਧੀਆ। ਦਰਦ ਜਿਹਾ ਹੋਈ ਜਾਂਦਾ, ਆਪਰੇਸ਼ਨ ਜਿਹਾ ਕਰਾਇਆ ਸੀ, ਲੋਟ ਨਹੀਂ ਆਉਂਦਾ, ਇਨਫੈਕਸ਼ਨ ਜੀ ਵਧੀ ਪਈ ਆ।
ਹਾਂ, ਮੇਰਾ ਤਾਂ ਬੜਾ ਹੀ ਢਿੱਡ ਜਿਹਾ ਮੱਚਿਆ। ਮੈਂ ਆ ਗਈ ਸੀ ਛੋਟੀ ਕੋਲੇ, ਕਹਿੰਦੀ ਕਿ ਉਹ, ਮੈਂ ਕਿਹਾ ਇਹ ਭੈਣ ਕਿੱਥੇ ਆ?
ਕਿਉਂ, ਕੀ ਹੋ ਗਿਆ ਮਾਸੀ? ਹੂੰ।
ਅੰਦਰ ਪਈ ਆ, ਕਹਿੰਦੀ ਕਿ ਮੌਜਾਂ ਨਾਲ ਬੈਡਾਂ ਤੇ। ਤੇ ਮੈਂ ਕਿਹਾ ਬੂਆ ਮਰ ਜਾ, ਜੇ ਆਪਰੇਸ਼ਨ ਕਰਾਇਆ ਹੈ, ਦਰਦ ਹੁੰਦਾ ਤੇ ਕੀ ਗੱਲ ਅਜੇ ਪੈ ਗਈ। ਤੇ ਗੱਲਾਂ ਕਰਦੀ ਪੁੱਤ, ਹਾੜੇ ਮੇਰਾ ਦੱਸਣ ਜੀ ਨੀ ਕਰਦਾ, ਗਾਲ ਪੈ ਜੂ ਮੇਰੇ ਗੱਲ। ਆਲਾ ਕਹਿੰਦਾ ਪਤਾ ਨਹੀਂ ਇਹੀ ਆ ਕੇ ਲੜਾ ਗਈ ਨਾ, ਦੱਸੂ ਤਾਂ ਮੇਰਾ ਜੀ ਨਹੀਂ ਕਰਦਾ।
ਲੈ ਦੱਸ ਦੇ ਬੇਬੇ, ਕੀ ਗੱਲ ਕਹਿੰਦੀ ਸੀ ਤੇਰੇ ਕੋਲੇ?
ਐਂ ਕਹਿੰਦੀ ਪੁੱਤ, ਕਹਿੰਦੀ ਹੱਥ ਨਹੀਂ ਲਾਉਂਦੀ, ਸਾਰਾ ਕੰਮ ਮੈਥੋਂ ਕਰਾਉਂਦੀ ਹੈ। ਮੈਂ ਕਿਹੜਾ ਗੋਲੀ ਰੱਖਿਆ, ਚਾਰ ਦਿਨ ਮੈਨੂੰ ਆਈ ਨੂੰ ਹੋਏ, ਸਾਰਾ ਕੰਮ ਮੈਥੋਂ ਕਰਾਉਂਦੀ ਹੈ ਕਹਿੰਦੀ।
ਚੱਲ ਕੋਈ ਨੀ, ਕਹੀ ਜਾਣ ਦੇ, ਨਿਆਣੀ ਹੈਗੀ, ਹੁਣ ਉਹ ਵੀ ਕੀ ਕਰੇ, ਇੰਨਾ ਹੁੰਦਾ ਵੀ ਨੀ ਉਹ ਤੋਂ।
ਤੇ ਮੈਂ ਤੈਨੂੰ ਦੱਸਦੀ ਹਾਂ ਪੁੱਤ, ਕਿਤੇ ਮੇਰੀ ਗੁੱਤ ਨਹੀਂ ਬਿਠਾ ਦੇ।
ਨਾ ਨਾ ਮਾਸੀ, ਤੈਨੂੰ ਕਾਹਨੂੰ ਕਹਾਂਗੇ।
ਪਤਾ ਨਹੀਂ ਤੇਰੇ ਗੱਲਾਂ ਕਰਦੀ ਸੀਗੀ, ਫਿਰ ਤਾਂ ਅੰਦਰ ਗੁਆ ਕਰਦਾ ਸੀ ਤਾਂ।
ਚੱਲ ਕਰੀ ਜਾਣ ਦੇ, ਕੋਈ ਗੱਲ ਨੀ, ਕੁਛ ਨੀ ਹੁੰਦਾ। ਹੁਣ ਤਾਂ ਠੰਡਾ ਕਰ ਕਰ ਦਿੰਦੀ ਆ ਹੈਂ, ਜਿਵੇਂ ਮੂੰਹ ਤੋਂ ਆਪਦੇ ਅੱਖੀਂ ਕਹਿੰਦੇ ਅੱਖੀਂ ਦੇਖੇ ਤੇ ਕੰਨੀ ਸੁਣੇ ਬਿਨਾਂ ਬੰਦਾ ਕਹੇ ਨਾ। ਹੁਣ ਜਦੋਂ ਮੈਂ ਕਦੇ ਸੁਣੀ ਨੀ ਹਨਾ, ਮੈਨੂੰ ਵਧੀਆ ਰੱਖਦੀ ਆ ਵੀ ਵਧੀਆ ਉਹ ਕਰਦੀ ਆ, ਹੁਣ ਮੈਂ ਕੀ ਕਹਿ ਸਕਦੀ ਆ।
ਮੈਂ ਕਿਹਾ ਤੈਨੂੰ ਨੀ ਕਹਿੰਦੀ ਪੁੱਤ, ਮੇਰੇ ਕੋਲ ਗੱਲਾਂ ਕਰਦੀ ਸੀ।
ਚੱਲ ਕੋਈ ਗੱਲ ਨੀ, ਉਹ ਪਰਮਾਤਮਾ ਗਾ, ਕਰੀ ਜਾਣ ਦੇ।
ਮੈਂ ਕਿਹਾ ਬੂਹਾ ਮਰ ਜਾ, ਦੇਖ ਲੈ ਇਹਦਾ ਕੰਮ ਤਾਂ ਬਥੇਰਾ ਫਿਰ 8-9 ਸਾਲ ਹੋ ਗਏ ਵਿਆਹੀ ਨੂੰ। ਚੱਲ ਹੁਣ ਦੁੱਖ ਸੁੱਖ ਤਾਂ ਕਿਸੇ ਦੇ ਸਾਰੇ ਨੀ, ਆਪਰੇਸ਼ਨ ਹੋ ਗਿਆ, ਪੈਣਾ ਵੀ ਪੈਂਦਾ ਹਨਾ। ਵੀ ਲੈ ਆਉਂਦੀ ਉਹ ਲੱਗ ਗਈਆਂ ਗੱਲਾਂ ਕਰਨ। ਮੈਂ ਤਾਂ ਬਣਾ ਹੀ ਗੁੱਸਾ ਜਾਇਆ, ਕੋਈ ਬੋਲੀ ਨੀ ਬਸ।
ਚੱਲ ਕੋਈ ਨੀ, ਕੁਛ ਨੀ ਹੁੰਦਾ, ਗੁੱਸਾ ਨੀ ਕਰੀਦਾ ਹੁੰਦਾ। ਇਹ ਤਾਂ ਦੋ ਭਾਂਡੇ ਹੁੰਦੇ ਨੇ, ਖੜਕਦੇ ਹੁੰਦੇ ਨੇ, ਚਲ ਇੰਨਾ ਤਾਂ ਕਰਦੇ ਹੀ ਹੁੰਦਾ ਹਨਾ, ਕਰਦੀ ਆ, ਕਰੀ ਜਾਣ ਦੇ।
ਕਰਦੀ ਰਹਿ ਕੇ ਪੁੱਤ, ਚੰਗੀ ਗੱਲ ਨਹੀਂ ਬਹੂ ਆਉਂਦੀ ਹੈ ਤੈਨੂੰ, ਜੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਚੱਲ ਕੁਛ ਨੀ ਹੁੰਦਾ, ਮੇਰਾ ਟਾਈਮ ਪਾਸ ਹੋ ਜਾਊਗਾ। ਆ ਮੈਂ ਹੁਣ ਤਾਂ ਰੋਜ਼ ਨਾਲ ਹੀ ਕਰਵਾਉਣੀ ਆ। ਚੱਲ ਆਇਆ ਆ, ਦੋ ਦਿਨ ਹੋ ਗਏ ਮਾੜਾ ਜਿਹਾ ਦਰਦ ਜਿਹਾ ਹੋਈ ਜਾਂਦਾ ਤਾਂ ਪੈ ਗਈ ਸੀ। ਉਹ ਸਾਡੀ ਬੇਬੇ ਉਹ ਪੇਕੀ ਵਗ ਗਈ ਮੇਰੇ ਮਾਮੇ ਦਾ ਪਤਾ ਲੈਣ।
ਠੀਕ ਆ, ਢਿੱਲਾ ਢੁੱਲਾ ਹੋਇਆ ਸੀਗਾ।
ਉਹ ਪਤਾ ਨੀ ਫੋਨ ਕੀਤਾ ਹੋਣਾ, ਕਹਿੰਦੇ ਭੈਣੇ ਆ ਕੇ ਮਿਲ ਕੇ ਜਾ, ਤੇ ਉਹ ਕਹਿੰਦੀ ਉਹਨਾਂ ਨੇ ਮਾਸੀ ਕੰਨੀ ਜਾ ਆਉਂਗੀ, ਗੇੜਾ ਲਾ ਆਉਂਗੀ। ਚੱਲ ਮੈਂ ਆਖਿਆ ਜਾ ਆ। ਉਹੀ ਗੱਲ ਆ, ਪਹਿਲਾਂ ਅਗਲਾ ਕਹਿੰਦਾ ਸੀ ਘਰੇ ਚੁੱਲ੍ਹੇ ਤੇ ਨੀ ਕੋਈ, ਫਿਰ ਮੈਨੂੰ ਵਿਆਹੀ ਗਈ ਫੇਰ ਵੀ ਨੀ ਗਈ।
ਹੂੰ।
ਆ ਹੁਣ ਅਗਲਾ ਕਹਿੰਦਾ ਦੋ ਹੋ ਗਏ, ਹੁਣ ਵੀ ਨੀ ਆਉਣ ਦਿੰਦੇ।
ਚਲ ਆਇਆ ਪੁੱਤ, ਉਹਦੀ ਵੀ ਗਲਤੀ ਆ। ਇੱਕ ਰਾਤ ਦਾ ਪਰਿਵਾਰ ਆਈ ਹੋਈ ਪਈ ਹੈ, ਹੈਂ, ਇੱਕ ਰਾਤ ਲਾ ਕੇ ਮੁੜਿਆਂ ਦੀ, ਦੋ ਚਾਰ ਦਿਨ ਤਾਂ ਉਹਨਾਂ ਦੇ ਲੱਗਦੇ ਨੇ ਜਿਹਦੇ ਘਰੇ ਸਰਦਾ ਹੋਵੇ। ਹੁਣ ਤੂੰ ਤਾਂ ਪਈਆਂ ਮੰਜੇ ਤੇ, ਉਹ ਗੱਲੀ ਕਰਦੇ ਨੇ, ਬੋੜ ਕਰੀ ਜਾਂਦੀ ਨੇ, ਨਿੰਦਿਆ ਕਰੀ ਜਾਂਦੀ ਹੈ। ਚੱਲ ਮੈਂ ਤਾਂ ਤੁਹਾਡੀ ਘਰ ਦੀ ਹਾਂ, ਹੈਂ, ਮੈਂ ਕੁਛ ਕਹਿ ਨਹੀਂ ਸਕਦੀ, ਬਗਾਨੇ ਕੋਲ ਗੱਲ ਕਰਨੀ ਪੁੱਤ ਬਦਨਾਮੀ ਹੈ।
ਚੱਲ ਕੋਈ ਨੀ, ਉਹ ਕਿਹੜਾ ਵਿਚਾਰੀ ਗਈ ਹੈਗੀ ਕਦੇ ਮਾਸੀ, ਉਹ ਵੀ ਮਸਾਂ ਗਈ ਹੈਗੀ। ਹੁਣ ਮੈਂ ਕਿਹਾ ਚੱਲ ਆਇਆ ਸੀ 4 ਦਿਨ, ਕੁਛ ਨੀ ਹੁੰਦਾ, ਅਸੀਂ ਤਾਂ ਦੁੱਖ ਸੁੱਖ ਵਿੱਚ ਹੀ ਕੱਟ ਲਾਂਗੇ, ਔਖ ਸੌਖ ਚੱਲੀ ਜਾਂਦਾ ਰਹਿੰਦਾ ਇਹ ਤਾਂ।
ਹਾਂ, ਫੇਰ ਬਾਅਦ ਨਹੀਂ ਚੱਲ।
ਜਿਉਂਦੇ ਜੀਆਂ ਦੇ ਕੰਮ ਤਾਂ ਨਿਬੜਦੇ ਨਹੀਂ ਹੁੰਦੇ, ਇਹ ਤਾਂ ਮਰਿਆਂ ਦੇ ਨਿਬੜਦੇ ਨੇ।
ਚੱਲ ਠੀਕ ਆ ਪੁੱਤ, ਮੈਂ ਤਾਂ ਤੈਨੂੰ ਦੱਸ ਕੇ ਗਈ ਹਾਂ, ਕਿਤੇ ਗਾਹਾਂ ਨਾ ਮੇਰੀ ਗੱਲ ਕਰਦੀ।
ਨਾ ਨਾ, ਮੈਂ ਤਾਂ ਕਿਸੇ ਕੋਲ ਨਹੀਂ ਕਹਿੰਦੀ।
ਆਲੇ ਕਹਿੰਦਾ ਪਤਾ ਨਹੀਂ ਇਹੀ ਲੜਾਉਂਦੀ ਫਿਰਦੀ ਹੈ।
ਨਾ ਨਾ, ਕੋਈ ਗੱਲ ਨੀ, ਚਾਹ ਬਣਾ ਲੈਂਦੇ।
ਨਾ ਬਸ ਪੁੱਤ, ਜਿਉਂਦੀ ਰਹਿ, ਮੈਂ ਤਾਂ ਉਹ ਕੰਮ ਧੰਦਾ ਸਾਰਾ ਪਿਆ ਹੋਊਗਾ।
ਚੱਲ ਕਰ ਲੈ, ਕੋਈ ਨੀ। ਆ ਗਈ ਇੱਥੇ ਉਂਗਲਾਂ ਲਾਉਣ। ਮੈਂ ਇਹੀ ਜਿਹੀ ਨਹੀਂ ਹੈਗੀ ਵੀ ਮੈਂ ਤੇਰੀਆਂ ਉਂਗਲਾਂ ਤੇ ਚੜ ਜੂੰਗੀ, ਲੱਗ ਜੂੰਗੀ ਤੇਰੇ ਪਿੱਛੇ। ਮੈਨੂੰ ਪਤਾ ਹੀ ਆ, ਮੈਨੂੰ ਦੱਸਿਆ ਸੀ ਬੇਬੇ ਨੇ, ਕਹਿੰਦੀ ਇਹ ਤਾਂ ਬਾਹਲੀ ਚੁਗਲਖਾਰਨ ਬੁੜੀ ਹੈਗੀ, ਗੁੱਡੀ ਬੇਬੇ ਕਹਿੰਦੇ ਨੇ ਇਹਨੂੰ ਸਾਰੇ। ਜਿਹਦੇ ਘਰੇ ਵੜ ਜਾਂਦੀ ਹੈ ਨਾ ਕਾਲ ਅੰਗਿਆਰੀ ਅੰਗਿਆਰ, ਉਹਨਾਂ ਚਿਰ ਅੱਗ ਸਿੱਟ ਦਿੰਦੀ ਹੈ ਉਹਨਾਂ ਦੇ, ਜਿੰਨਾ ਚਿਰ ਫੂਸ ਪਾਈ ਜਾਂਦੇ ਆ ਪਾਈ ਜਾਂਦੇ, ਜਿੰਨਾ ਚਿਰ ਭਖਦੀ ਨੀ ਅੱਗ ਉਹਨਾਂ ਚਿਰ ਹਟਦੀ ਨੀ ਹੈਗੀ। ਬਾਹਲੀ ਤੇਜ਼ ਆ ਗਈ ਤਾਂ। ਅਸੀਂ ਤੇਰੀਆਂ ਗੱਲਾਂ 'ਚ ਥੋੜ੍ਹਾ ਆਉਂਦੇ ਆ, ਆਪਣੀਆਂ ਭੈਣਾਂ ਭੈਣਾਂ ਦੇ ਵਿੱਚ ਫਰਕ ਪਾ ਲਈਏ। ਇਹਨੂੰ ਆਏ ਆ ਵੀ ਇਹ ਚੰਗੂ ਕਿਉਂ ਵਸਦੇ ਨੇ, ਇਹਨਾਂ ਦਾ ਭਾਈਆਂ ਭਾਈਆਂ ਦਾ ਕਿਉਂ ਭਰਪਣਾ ਗਾ, ਸਾਂਝਾ ਪਰਿਵਾਰ ਆ ਇਹਨਾਂ ਦਾ, ਜਰਦੀ ਨੀ ਹੈਗੀ ਵੀ ਕੁਛ ਬਣ ਨਾ ਜਾਵੇ। ਵੱਡੀ ਸਿਆਣੀ ਆਈ ਐ, ਇਹਨੂੰ ਆਏ ਆ ਵੀ ਵਾਂਗਰ ਲਾ ਲਓ, ਐ ਨੀ ਪਤਾ ਹਲੇ ਛੋਟੀ ਦੇ ਕੰਨ ਕੀ ਭਰੇ ਹੋਣ, ਮੇਰੇ ਕੋਲੇ ਕੁਛ ਹੋਰ, ਉਹਦੇ ਕੋਲੇ ਕੁਛ ਹੋਰ।
ਇਹ ਪਿਆ ਮਾਸੀ ਦਾ ਵੀ ਵੀ ਤੂੰ ਬੁੜੀ ਹੋਈ ਪਈ ਆ, ਘਰੇ ਟਿਕ ਜਾ। ਲੋਕਾਂ ਦੇ ਘਰੇ ਉਂਗਲ ਲਾ ਕੇ ਆਊਗੀ ਲਾਜ਼ਮੀ, ਆਪਦੇ ਘਰੇ ਭਲਾ ਜਮਾ ਡੱਕਾ ਨਾ ਟੁੱਟੇ, ਕੰਮ ਛੱਡ ਕੇ ਕਿਹੜਾ ਨਾ ਜਾਣਾ ਪੈ ਜੇ। ਇਹ ਵੀ ਸਿਆਣੀ ਸੋਥੀ ਹੋ ਗਈ ਵੀ ਤੂੰ ਹੁਣ ਤਾਂ ਹਟ ਜਾ, ਇੰਨੀ ਉਮਰ ਹੋ ਗਈ ਨਾ, ਪਰ ਜਿਹਨੂੰ ਆਦਤ ਪੈ ਜੇ ਕਾਹਨੂੰ ਹਟਦੀ ਹੁੰਦੀ ਹੈ।
ਸਿਕੰਦਰ ਹਲੇ ਤੱਕ ਨਹੀਂ ਆਇਆ, ਜਿਸ ਦੋ ਖੁਰਾਕਾਂ ਲਿਆਂਦਾ ਮੈਨੂੰ, ਚੱਲ ਕੱਲ ਨੂੰ ਤਾਂ ਰਣਜੀਤ ਆ ਜਾਊਗਾ, ਮੈਂ ਉਹਦੇ ਨਾਲ ਜਾ ਕੇ ਲੈ ਆਉਂਗੀ ਦਵਾਈ, ਉਹ ਵਿਚਾਰੀ ਕੱਲੀ ਔਖੀ ਹੋਈ ਰਹਿੰਦੀ ਹੈ।
ਆ ਲੈ ਭਾਬੀ, ਆ ਗੋਲੀਆਂ ਲੈ ਲੈ ਤਿੰਨੇ ਇੱਕ ਇੱਕ। ਦਵਾਈ ਟਾਈਮ ਸਿਰ ਲੈ ਲਿਆ ਕਰ ਦਵਾਈ, ਨਾਲੇ ਬਾਹਲਾ ਕੰਮ ਕੁੰਮ ਨਾ ਕਰਿਆ ਕਰ। ਹੁਣ ਉਹਨੂੰ ਮਹਿੰਦਰ ਨੂੰ ਕਹਿ ਦਿਆ ਕਰ, ਉਹ ਕਰ ਲਿਆ ਕਰੂਗੀ ਕੰਮ।
ਬਈ ਉਹ ਵੀ ਉਹੀ ਗੱਲ, ਕੱਲ ਤਾਂ ਆਈ ਹੈ ਜਵਾਕੜੀ ਹਨਾ, ਅਗਲਾ ਕਹਿੰਦਾ ਹੁਣੀ ਕੰਮ ਲਾ ਲਈ, ਅੱਗੇ ਤਾਂ ਬਈ ਚੂੜਾ ਜਿੰਨਾ ਚਿਰ ਵਧਾਉਂਦੀਆਂ ਨਾ ਓਨਾ ਚਿਰ ਕੰਮ ਨਹੀਂ ਕਰਵਾਉਂਦੇ ਸੀਗੇ।
ਉਹ ਆਪਾਂ ਕਿਹੜਾ ਫਿਰ ਜਾਣ ਕੇ ਲਾਉਣੇ ਆ, ਤੂੰ ਬਿਮਾਰ ਆ ਭਾਬੀ ਤਾਂ ਲਾ ਲਿਆ ਆਪਾਂ ਕੰਮ।
ਚੱਲ ਕੋਈ ਗੱਲ ਨਹੀਂ ਬਈ, ਹੁਣ ਬਿਮਾਰ ਤਾਂ ਮੇਰੀ ਲੋਟ ਹੀ ਨਹੀਂ ਆਉਂਦੀ ਹੈਗੀ, ਬਸ ਮੈਂ ਦੋ ਖੁਰਾਕਾਂ ਲੈ ਲਾਂ, ਲੈ ਕੇ ਪਰਾਂ ਫਿਰ ਮੈਂ ਲੱਗਦੀ ਆ ਕੰਮ ਵੱਲ।
ਕੋਈ ਨਾ, ਹੁਣ ਤੂੰ ਆਰਾਮ ਕਰ ਲਿਆ ਕਰ, ਉਹ ਤੋਂ ਕਰਾ ਲਿਆ ਕਰ ਜਿਹੜਾ ਕੰਮ ਕਰਾਉਣਾ ਹੁੰਦਾ ਗਾ।
ਨਾ ਨਾ, ਕੋਈ ਨੀ ਬਈ, ਜਿਉਂਦੀ ਰਹੇ ਵਿਚਾਰੀ, ਬਾਹਲੀ ਓ ਚੰਗੀ ਆ, ਜੇ ਕੋਈ ਹੋਰ ਆ ਜਾਂਦੀ ਇੱਥੇ ਨਹੀਂ ਤਾਂ ਪਵਾੜੇ ਪੈ ਜਾਂਦੇ, ਕਿਉਂ ਸਰੀਕਾ ਕਰਦੀ ਕੰਮ ਦਾ ਵੀ ਇਹ ਤਾਂ ਮੰਜੇ ਤੇ ਪਈ ਰਹਿੰਦੀ ਹੈਗੀ। ਹੁਣ ਉਹੀ ਗੱਲ ਆ, ਮੇਰੀ ਤਾਂ ਤਬੀਅਤ ਠੀਕ ਨਹੀਂ ਰਹਿੰਦੀ, ਆਪਰੇਸ਼ਨ ਵੀ ਕਰਵਾ ਲਿਆ, ਨਾਲੇ ਹਾਲੇ ਤੱਕ ਕੋਈ ਹੱਲ ਨਹੀਂ ਬਣਿਆ, 50,000 ਰੁਪਇਆ ਲਾਤਾ। ਚੱਲ ਦੇਖਦੀ ਆ ਮੈਂ ਵਿਚਾਰੀ ਕੀ ਕਰਦੀ ਆ, ਨਾਲੇ ਪਾਣੀ ਦੀ ਘੁੱਟ ਲੈ ਕੇ ਆਉਣੀ ਆ, ਦਵਾਈ ਲੈਣੀ ਆ।
ਹੁਣ ਵੀ ਔਖਾ ਹੋ ਰਿਹਾ ਜਵਾਕੜੀ ਨੂੰ ਕੱਲੀ ਨੂੰ। ਲੈ ਦਵਾਈ ਲੈ ਲਾਂ
ਚਲ ਐਂ ਕਰਦੀ ਆ, ਭਾਂਡੇ ਜੇ ਮਾਂਜ ਕੇ ਨਾ, ਉਸ ਤੋਂ ਬਾਅਦ ਥੋੜਾ ਜਿਹਾ ਅੰਦਰੋਂ ਕੰਮ ਕੀਤਾ ਜਾ ਜਿਹੜਾ ਰਹਿੰਦਾ ਉਹ।
ਮਿੰਦੋ, ਨਹੀਂ ਇਹ ਗਲਾਸ ਦੇ, ਮੈਂ ਦਵਾਈ ਲੈ ਲਾਂ।
ਹੈਂ, ਦਵਾਈ ਲੈ ਲਿਓ? ਲਿਆ ਸੀ ਦਵਾਈ ਵੀ?
ਹਾਂ, ਲਿਆ ਤੀ ਸਿਕੰਦਰ ਨੇ ਮੈਨੂੰ ਦਵਾਈ।
ਲੈ ਤੁਸੀਂ ਮੈਨੂੰ ਆਵਾਜ਼ ਦੇ ਦਿੰਦੇ, ਮੈਂ ਤੁਹਾਨੂੰ ਪਾਣੀ ਅੰਦਰ ਹੀ ਫੜਾ ਦਿੰਦੀ, ਫਿਰ ਤੁਸੀਂ ਕਾਹਤੋਂ ਉੱਠ ਕੇ ਆਏ?
ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਫਿਰ ਕੀ ਹੁੰਦਾ, ਇੰਨਾ ਥੱਕਦੀ ਨੀ ਮੈਂ ਤਾਂ ਪੈਂਦੀ ਨਹੀਂ ਹੁੰਦੀ, ਪਰ ਕੀ ਕਰਾਂ ਮਜਬੂਰੀ ਆ, ਦਰਦ ਵਾਲਾ ਹੋਈ ਜਾਂਦਾ ਗਾ, ਮੈਂ ਦਵਾਈ ਲੈ ਲਾਂ।
ਓਹੋ ਦੀਦੀ, ਫਿਰ ਕੀ ਹੋ ਗਿਆ, ਤੁਸੀਂ ਚੰਗੇ ਜਿਹੇ ਡਾਕਟਰ ਨੂੰ ਦਿਖਾ ਦਿਓ। ਕੰਮ ਦਾ ਕੀ ਆ, ਕੰਮ ਤਾਂ ਮੈਂ ਕਰੀ ਜਾਂਦੀ ਆ।
ਚੱਲ ਕੋਈ ਗੱਲ ਨੀ।
ਲੈ ਇਹਨੂੰ ਵੀ ਐਂ ਹੁੰਦਾ ਵਿਚਾਰੀ ਨੂੰ ਵੀ ਲੈ ਕੱਲੀ ਕੰਮ ਕਰਦੀ ਆ। ਫਿਰ ਕੀ ਹੋ ਗਿਆ ਜਦੋਂ ਦੀਦੀ ਤੁਸੀਂ ਬਿਮਾਰ ਹੋ, ਕੰਮ ਤਾਂ ਮੈਂ ਕਰ ਹੀ ਸਕਦੀ ਆ। ਨਾਲੇ ਕੰਮ ਦਾ ਕੀ ਮਿਹਣਾ ਗਾ, ਬਥੇਰਾ ਟਾਈਮ ਤੁਸੀਂ ਕੀਤਾ। ਹੁਣ ਮੈਨੂੰ ਵੀ ਕਾਹਦੇ ਵਾਸਤੇ ਵਿਆਹਿਆ, ਕੰਮ ਕਰਨ ਵਾਸਤੇ ਵਿਆਹਿਆ। ਜੇ ਹੁਣ ਮੈਂ ਭੈਣ ਦਾ ਆਪਦੀ ਦਾ ਸਾਥ ਨਹੀਂ ਦਊਂਗੀ, ਉਹਦੇ ਨਾਲ ਕੰਮ ਨਹੀਂ ਕਰਾਉਂਗੀ, ਫਿਰ ਮੇਰਾ ਆਈ ਦਾ ਵੀ ਫਾਇਦਾ ਕੀ ਹੋਇਆ? ਨਾਲੇ ਲੋਕਾਂ ਦਾ ਕੰਮ ਕੀ ਹੁੰਦਾ, ਲੋਕ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਆ। ਮੰਮੀ ਨੇ ਨਾਲੇ ਕਹੀ ਸੀ ਇਹ ਗੱਲ ਵੀ ਕੁੜੇ ਕਿਸੇ ਦੇ ਮਗਰ ਨਹੀਂ ਲੱਗਣਾ, ਭੈਣਾਂ ਭੈਣਾਂ ਨੇ ਰਲ ਕੇ ਰਹਿਣਾ। ਹੁਣ ਉਹੀ ਗੱਲ ਆ, ਅਸੀਂ ਤਾਂ ਭੈਣਾਂ ਭੈਣਾਂ ਰਲ ਕੇ ਹੀ ਰਵਾਂਗੇ। ਲੈ ਆਹ ਮਾਸੀ ਕਿਵੇਂ ਤੁਰੀ ਆਉਂਦੀ ਆ, ਚਲ ਕੋਈ ਨਾ, ਕੰਮ ਆਈ ਹੋਊਗੀ। ਆ ਜਾ ਮਾਸੀ, ਲੰਘਿਆ। ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਮੈਂ ਪੁੱਤ ਧੁੱਪੇ ਭਾਂਡੇ ਮਾਂਜਣ ਲੱਗ ਪਿਆ, ਜਿਵੇਂ ਲੋੜਾ ਆ ਗਿਆ।
ਓ ਮਾਸੀ, ਮੈਨੂੰ ਅਸੀਂ ਥੋੜੇ ਜਿਹੇ ਭਾਂਡੇ ਆ ਇਹ ਮਾਰ ਦੋ, ਫਿਰ ਅੰਦਰ ਜ਼ਿਆਦਾ ਧੁੱਪ ਚੜ ਜੂਗੀ। ਹੁਣ ਤਾਂ ਅਜੇ ਥੋੜੀ ਆ, ਫਟਾਫਟ ਕੰਮ ਨਿਬੇੜ ਕੇ ਵਿਹਲੀਆਂ ਹੋ ਜਾਂਗੇ ਫਿਰ।
ਪੁੱਤ ਤੈਨੂੰ ਦੱਸਿਆ ਵੀ ਨਹੀਂ ਹੋਏ, ਸਾਡਾ ਚੂੜਾ ਨਹੀਂ ਵਧਾਇਆ, ਤੂੰ ਪਹਿਲੀ ਲੱਗ ਗਈ, ਮੇਰੇ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਸਾਡਾ ਕੰਮ ਤੇ ਲਾਈ, ਤੇ ਬੇਬੇ ਕਿੱਧਰ ਭੱਗ ਗਈ?
ਕੰਮ ਦਾ ਕੀ ਆ ਮਾਸੀ, ਕੰਮ ਤਾਂ ਕਰਨੇ ਆ। ਨਾਲੇ ਮੰਮੀ ਤਾਂ ਨਾ ਇਹ ਉਹਨਾਂ ਦਾ ਪਤਾ ਲੈਣ ਗਏ ਆ।
ਵੱਡੀ ਕਿੱਧਰ ਭੱਗ ਗਈ?
ਦੀਦੀ ਤਾਂ ਅੰਦਰ ਪਏ ਪਏ ਹੈਗੇ।
ਮਾੜਾ ਮੋਟਾ ਜਿਹਾ ਕੰਮ ਤਾਂ ਕਰ ਸਕਦੀ ਹੈ, ਨਿਆਣੀ ਆ ਵਿਚਾਰੇ, ਹੁਣ ਕੰਮ ਤੇ ਲਾਤੀ।
ਓਹੋ ਮਾਸੀ, ਦੀਦੀ ਨਾ ਬਿਮਾਰ ਸੀ, ਤੁਹਾਨੂੰ ਤਾਂ ਪਤਾ ਉਹਨਾਂ ਦਾ ਆਪਰੇਸ਼ਨ ਹੋਇਆ ਸੀ, ਤਾਂ ਕਰਕੇ ਉਹ ਨਾ ਦਰਦ ਜਿਹਾ ਹੋਣ ਲੱਗ ਜਾਂਦਾ।
ਅੱਛਾ
ਉਹ ਅੱਜ ਨਾ ਮਾਨਸਾ ਤੋਂ ਦਵਾਈ ਲੈ ਕੇ ਆਏ ਸੀ। ਮੈਂ ਕਿਹਾ ਚੱਲ ਕੰਮ ਦਾ ਕੀ ਆ, ਕੰਮ ਤਾਂ ਮੈਂ ਕਰ ਲੈਂਦੀ ਆ, ਅੱਗੇ ਤਾਂ ਦੀਦੀ ਹੀ ਕਰਦੇ ਆ ਕੰਮ।
ਪੁੱਤ ਚਾਦਰ ਚਲਾ ਕੇ ਬਹੁਤ ਹੈ।